ਕਿਸਾਨਾਂ ਦੇ ਹੱਕ ਦਿਓ, ਕਿਸਾਨਾਂ ਦੇ ਹੱਕ ਦਿਓ।
ਜ਼ਿਲ੍ਹਾ ਪ੍ਰਧਾਨ। ਅੱਜ ਸਾਡਾ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਇਹ ਰੇਲ ਦੇ ਉੱਤੇ ਰੋਸ ਪ੍ਰੋਟੈਸਟ ਹੈ, ਜਿਹੜਾ 13 ਤਰੀਕ ਨੂੰ ਕਿਸਾਨ ਜਿਹੜੇ ਦਿੱਲੀ ਨੂੰ ਐਮਐਸਪੀ ਦੀ ਖਰੀਦ ਗਰੰਟੀ ਕਾਨੂੰਨ ਲੈਣ ਵਾਸਤੇ ਤੇ ਸਮੁੱਚਾ ਕਿਸਾਨੀ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਤੇ ਆਪਣੇ ਬਿਜਲੀ ਐਕਟ 2022 ਨੂੰ ਰੱਦ ਕਰਾਉਣ ਵਾਸਤੇ ਤੇ ਹੋਰ ਮੰਗਾਂ ਦੇ ਨਾਲ ਇਹ ਆਪਣੀ ਸੈਂਟਰ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ, ਜਿਹੜਾ ਰਸਤੇ ਦੇ ਵਿੱਚ ਰੋਕ ਕੇ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਜਾਂ ਹੋਰ ਪੰਜਾਬ ਦੇ ਚਾਰ ਥਾਵਾਂ ਤੇ ਰੋਕ ਕੇ ਉਹਨਾਂ ਤੇ ਮਤਲਬ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਟੀਅਰ ਗੈਸ ਮਾਰੇ ਗਏ, ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਲੱਤਾਂ ਤੋੜ ਦਿੱਤੀਆਂ। ਉਹਦੇ ਰੋਸ ਵਜੋਂ ਅੱਜ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਉਹ ਲਾਗੂ ਕਰਨ।
ਤੇ ਕਿੰਨੇ ਤੋਂ ਕਿੰਨੇ ਵਾ ਜਿਹੜਾ ਤੁਹਾਡਾ ਧਰਨਾ ਪ੍ਰਦਰਸ਼ਨ ਹੈ, ਕਿੰਨੇ ਤੋਂ ਕਿੰਨੇ ਹੈ?
ਇਹ ਸਾਡਾ ਹੈਗਾ ਜੀ 12 ਤੋਂ 3 ਵਜੇ ਤੱਕ।
ਤੇ ਕਿਸ ਜਗ੍ਹਾ ਤੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਵੱਲਾ ਫਾਟਕ, ਅੰਮ੍ਰਿਤਸਰ ਜਲੰਧਰ ਜਿਹੜਾ ਮਾਰਗ ਹੈ, ਮਤਲਬ ਇਸ ਤਰੀਕੇ ਦੇ ਨਾਲ ਇਹ ਆਪਣਾ ਰੋਸ ਪ੍ਰਦਰਸ਼ਨ ਚੱਲੂਗਾ। ਆਪਣਾ ਜਿਹੜਾ ਰੋਸ ਆ, ਇਹ ਮਤਲਬ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਨੇ। ਆਪਾਂ ਮਤਲਬ ਮਸਲਾ ਸਾਡਾ ਇੱਕੋ ਹੀ ਆ, ਮੰਗ ਇੱਕੋ ਹੀ ਆ। ਕਿਸੇ ਨੇ ਮਗਰੋਂ ਮੋਰਚਾ ਲਾ ਲਿਆ, ਕਿਸੇ ਨੇ ਪਹਿਲਾਂ ਲਾ ਲਿਆ, ਮਤਲਬ ਅਸੀਂ ਉਹਨਾਂ ਦੀ ਹਮਾਇਤ 'ਚ ਹੀ ਆ। ਆਉਣ ਵਾਲੇ ਸਮੇਂ 'ਚ ਅਸੀਂ ਵੀ ਪੰਜਾਬ ਦੇ ਵਿੱਚ 24 ਫਰਵਰੀ ਨੂੰ ਪੰਜਾਬ ਦੀ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਵਾਸਤੇ ਪੱਕਾ ਮੋਰਚਾ ਲਾ ਰਹੇ ਹਾਂ।
ਕਿਸਾਨ ਇੱਕ ਆ ਜੀ, ਕਿਉਂਕਿ ਧੜੇਬਾਜ਼ੀਆਂ ਬੜੀਆਂ ਕਿਸਾਨਾਂ ਦੇ ਵਿੱਚ ਜੀ।
ਸਾਰੇ ਇੱਕ ਹੀ ਆ ਜੀ।
ਮਸਲਾ ਇੱਕੋ ਹੀ ਆ। ਇਹ ਠੀਕ ਹੈ, ਗੱਲਾਂ ਮਤਲਬ ਵੱਖ-ਵੱਖ ਵਿਚਾਰਾਂ ਦੇ ਆ ਤੇ ਅਸੀਂ ਉਹਨਾਂ ਦੀ ਹਮਾਇਤ ਜਿਹੜੀ ਹੈ ਪੂਰੀ ਕਰਾਂਗੇ ਅੱਜ, ਤੇ ਆਉਣ ਵਾਲੇ ਸਮੇਂ 'ਚ 18 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਆ, ਅਗਲਾ ਐਕਸ਼ਨ ਜਿਹੜਾ ਫਿਰ ਲਿਖਾਂਗੇ।
ਕਿੰਨੇ ਤੋਂ ਕਿੰਨੇ ਤੁਹਾਡਾ ਅੱਜ ਰੇਲਾਂ ਰੋਕਣ ਦਾ?
ਅੱਜ ਇਹ 12 ਤੋਂ 3 ਵਜੇ।
ਇਹ ਜਿਹੜਾ ਆਪਣਾ ਸ਼ੰਭੂ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ, ਹਰਿਆਣੇ ਵੱਲੋਂ ਕੀਤਾ ਗਿਆ ਲਾਠੀ ਚਾਰਜ, ਅੱਥਰੂ ਗੈਸ ਜੋ ਉਹਦੇ ਵਿਰੁੱਧ ਵਿੱਚ ਅੱਜ ਅੰਮ੍ਰਿਤਸਰ ਵੱਲਾ ਬਾਈ ਫਾਟਕ ਤੇ ਇਹ ਜਾਮ ਕੀਤਾ ਗਿਆ। ਇਹ ਜੋ ਸਰਕਾਰਾਂ ਦੀਆਂ ਨੀਤੀਆਂ ਜੀ, ਇਹ ਧਰਨਾ ਜਿਹੜਾ ਲੰਮਾ ਵੀ ਚੱਲ ਸਕਦਾ। ਸ਼ੰਭੂ ਬਾਰਡਰ ਤੇ ਇਕੱਠੇ ਹੋ ਕੇ ਕੱਲ੍ਹ ਨੂੰ ਕੋਈ ਵੱਡੀ ਕਾਲ ਵੀ ਆ ਸਕਦੀ ਆ। ਜੋ ਜੋ ਜਥੇਬੰਦੀ ਦੀ ਕਾਲ ਆਏਗੀ, ਉੱਤੇ ਪਹਿਰਾ ਦੇਵਾਂਗੇ। ਚਲੋ ਵੇਖੋ, ਕਿਤੇ ਹੋ ਜਾਂਦੇ ਵਿਚਾਰ, ਉਹਦੀ ਕੱਲ੍ਹ ਉਹਨਾਂ ਸੌਰੀ ਫੀਡ ਵੀ ਕਰ ਲਈ ਆ ਸਾਡੇ ਪ੍ਰਧਾਨਾਂ ਨੇ। ਚਲੋ ਮਾੜੀ ਗੱਲ ਹੈ, ਕਿਤੇ ਹੋ ਜਾਂਦਾ ਜਦੋਂ ਵੀ ਭੱਜਦੀ ਆ, ਨਹੀਂ ਹੋਣਾ ਚਾਹੀਦਾ। ਪੱਤਰਕਾਰ ਇੱਕ ਜਿਹੜਾ ਚੌਥਾ ਥੰਮ੍ਹ ਹੈ ਸਾਡਾ, ਪੱਤਰਕਾਰ ਦੇ ਨਾਲ ਨਹੀਂ ਹੋਣਾ।
railway ਟਰੈਕ ਤੇ ਬਹਿਣ ਦੀ ਬਜਾਏ ਉੱਥੇ ਜਾ ਕੇ ਤੁਹਾਨੂੰ ਸਾਥ ਦੇਣਾ ਚਾਹੀਦਾ, ਲੱਗਦਾ ਨਹੀਂ?
ਵੇਖੋ, ਵੱਖੋ ਵੱਖ ਜਥੇਬੰਦੀਆਂ ਸਾਡੀਆਂ ਜਿਹੜੀਆਂ ਸੰਯੁਕਤ ਮੋਰਚਾ ਆ, ਉਹਦੀ ਕਾਲ ਤੇ ਅਸੀਂ ਬੈਠੇ ਆ। ਕੱਲ੍ਹ ਨੂੰ ਇੱਕ ਸਾਰਾ ਭਾਰਤ ਬੰਦ ਆ, ਇਸ ਤਰ੍ਹਾਂ ਇਕੱਠੀਆਂ ਹੋਈਆਂ, ਜੇ ਉੱਥੇ ਲੋੜ ਪਈ ਤਾਂ ਉੱਥੇ ਵੀ ਜਾਵਾਂਗੇ ਮਗਰ ਉਹਨਾਂ ਦੇ।
ਭਾਰਤ ਬੰਦ ਦਾ ਪੂਰਾ ਸਮਰਥਨ ਹੋਏਗਾ?
ਹਾਂਜੀ, ਪੂਰਾ ਹੋਏਗਾ ਜੀ।
ਅਸੀਂ ਅੱਜ ਸੂਬਾ ਕਮੇਟੀ ਦੇ ਸੱਦੇ ਤੇ ਅੱਜ ਜਿਹੜੀ ਰੇਲ ਡੱਕੀ ਹੈ, ਕਿਉਂਕਿ ਕਿਸਾਨ ਜਿਹੜੇ ਸਾਡੇ ਦਿੱਲੀ ਜਾ ਰਹੇ ਸੀ ਹਰਿਆਣੇ ਬਾਰਡਰਾਂ ਤੇ, ਉਹਨਾਂ ਨੂੰ ਤਕਰੀਬਨ ਇੰਨਾ ਜ਼ੁਲਮ ਢਾਇਆ ਗਿਆ ਕਿ ਜਿਵੇਂ ਪਾਕਿਸਤਾਨ ਜਾਂ ਦੂਸਰੇ ਦੇਸ਼ ਦੀ ਨਾਲ ਕੋਈ ਲੜਾਈ ਹੋਵੇ, ਕਿਉਂਕਿ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸਰਕਾਰ ਨੇ, ਉਹ ਲਾਗੂ ਕਰਾਉਣ ਜਾ ਰਹੇ ਸੀ ਤੇ ਸਰਕਾਰ ਨੇ ਗਾੜੀਓਂ ਕਿਸਾਨਾਂ ਉੱਤੇ ਇੰਨਾ ਤਸ਼ੱਦਦ ਢਾਇਆ ਕਿ ਜਿਵੇਂ ਕਿ ਦੂਜੇ ਦੇਸ਼ ਨਾਲ ਕੋਈ ਲੜਾਈ ਲੜਨੀ ਹੋਵੇ, ਕਿਉਂਕਿ ਅਣਹੱਥੇ ਲੋਕਾਂ ਤੇ ਜ਼ੁਲਮ ਢਾਉਣਾ ਸਰਕਾਰ ਦਾ ਕੰਮ ਨਹੀਂ, ਕਿਉਂਕਿ ਸਰਕਾਰ ਇੱਕ ਮਾਂ ਹੁੰਦੀ ਆ, ਉਹਦੇ ਕੋਲੋਂ ਕੁਝ ਨਾ ਕੁਝ ਮੰਗਣ ਵਾਸਤੇ ਗਏ ਸੀ। ਖਾਸ ਕਰਕੇ ਗੱਲ ਤੇ ਇਹ ਸੀ ਕਿ ਜਿਹੜੇ ਮੰਗੀਆਂ ਹੋਈਆਂ ਮੰਗਾਂ ਸੀ, ਉਹ ਲਾਗੂ ਕਰਵਾਉਣ ਵਾਸਤੇ ਕਹਿ ਰਹੇ ਸੀ, ਕੋਈ ਏਡੀ ਵੱਡੀ ਕੋਈ ਗੱਲ ਲੜਾਈ ਨਹੀਂ ਸੀ। ਇਸ ਕਰਕੇ ਸਰਕਾਰ ਨੇ ਗਿਣ ਮਿਸ ਕੇ ਕਾਰਪੋਰੇਟ ਘਰਾਣਿਆਂ ਨੂੰ ਮੁਨਾਫੇ ਦੇਣ ਵਾਸਤੇ ਜ਼ੋਰ ਦਿੱਤਾ ਹੋਇਆ ਤੇ ਕਿਸਾਨਾਂ ਦਾ ਹਮੇਸ਼ਾ ਹੀ ਗਲ ਘੁੱਟਣ ਤੇ ਜ਼ਿਆਦਾ ਜ਼ੋਰ ਲੱਗਾ ਹੋਇਆ। ਇਸ ਕਰਕੇ ਅਸੀਂ ਜਿਹੜਾ ਉਹਨਾਂ ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਬਹੁਤ ਵੱਡੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਇਹਨਾਂ ਸਰਕਾਰਾਂ, ਇਸ 'ਚ ਪਾਪੀ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦਾ ਅਸੀਂ ਲਗਾਤਾਰ ਨਿਖੇਧੀ ਕਰਦੇ ਹਾਂ।